ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ ਵੀਡੀਓਜ਼ ਵੇਖਣ ਵਾਲਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਲੱਗੀ ਹਾਂ ਆਪਣਾ ਜਿਹੜਾ ਅਸੀਂ ਪੰਜਾਬੀ ਦੇ ਵਿੱਚ ਵਿਹੜਾ ਕਹਿ ਦਿੰਦੇ ਹਾਂ, ਜਿਹੜਾ ਕਿ ਗਰਾਊਂਡ ਹੁੰਦਾ ਆ ਥੱਲੇ ਘਰ ਦਾ, ਘਰ ਤੋਂ ਜਿਹੜਾ ਗੇਟ ਵੱਲ ਨੂੰ ਵੜਦਿਆਂ ਨੂੰ ਜਗ੍ਹਾ ਜਿਹੜੀ ਹੁੰਦੀ, ਉਹਨੂੰ ਅਸੀਂ ਵਿਹੜਾ ਕਹਿੰਦੇ ਹਾਂ। ਤੇ ਸ਼ੁਰੂਆਤ ਹੁੰਦੀ ਆਪਣੀ ਇੱਧਰ ਗੇਟ ਆ, ਗੇਟ ਦੇ ਨਾਲ ਹੀ ਵੜਦਿਆਂ ਸਾਰ ਆਪਣੇ ਇਹਨਾਂ ਚਿੱਟੇ ਚਿੱਟੇ ਫੁੱਲਾਂ ਤੋਂ। ਥੋੜ੍ਹਾ ਪੀਲਾਪਨ ਆ ਗਿਆ ਕਿਉਂਕਿ 2-3 ਦਿਨ ਵਿੱਚ ਪਾਣੀ ਨਹੀਂ ਦਿੱਤਾ ਸੀ ਤੇ ਉਹਦੇ ਨਾਲ ਇਹਦੇ ਪੱਤੇ ਜਿਹੜੇ ਆ ਪੀਲੇ ਹੋ ਕੇ ਹੁਣ ਡਿੱਗ ਜਾਣਗੇ ਤੇ ਦੁਬਾਰਾ ਫਿਰ ਜਿਹੜੇ ਇਹ ਸਾਰੇ ਵਾਈਟ ਪੱਤੇ ਹੋ ਜਾਣੇ ਆ। ਤੇ ਹੁਣ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਇਸ ਤਰ੍ਹਾਂ ਦੇ ਬੂਟੇ ਲਗਾਏ ਹੋਏ ਆ, ਉਹਨਾਂ ਵਾਸਤੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੀ ਆ। ਜੋ ਮੈਂ ਵਰਤਦੀ ਆ, ਉਹੀ ਤੁਹਾਨੂੰ ਦੱਸ ਦਾਂਗੀ। ਇਹ ਟਿਕੋਮਾ ਦਾ ਬੂਟਾ ਆ, ਯੈਲੋ ਟਿਕੋਮਾ ਆ ਇਹ। ਇਹਦੇ ਨਾਲ ਹੀ ਇੱਧਰ ਕਰੋਟੋਨ ਔਰ ਨਾਲ ਹੀ ਇੱਧਰ ਹੈਗਾ ਆ ਬੋਗਨਵਿਲੀਆ ਲੱਗਾ ਹੋਇਆ ਆ ਮਲਟੀ ਕਲਰ ਦਾ। ਨਾਲ ਹੀ ਇੱਧਰ ਇਹ ਕੰਡਿਆਂ ਵਾਲਾ ਪਲਾਂਟ ਕੈਕਟਸ ਯੂਫੋਰਬੀਆ ਯੈਲੋ। ਤੇ ਮੈਂ ਜਿਹੜੇ ਇਹ ਬੂਟੇ ਲਗਾਏ ਹੋਏ ਆ, ਇਹਨਾਂ ਦੇ ਵਾਸਤੇ ਤੇ ਮੈਂ ਮਤਲਬ ਕਿ DAP ਵਰਤਦੀ ਹੁੰਦੀ ਜ਼ਿਆਦਾ ਤੇ ਯੂਰੀਆ ਮੈਂ ਬਹੁਤ ਘੱਟ ਪਾਉਂਦੀ, DAP ਪਾ ਦਿੰਦੀ ਕਿਉਂਕਿ ਉਹਦੇ ਵਿੱਚ ਤਿੰਨ ਜਿਹੜੇ ਸਾਲਟ ਆ ਉਹ ਮਿਲ ਜਾਂਦੇ ਹੁੰਦੇ ਆ, ਜਿਹੜੇ ਕਿ ਆਮ ਆਪਣੇ ਬੂਟਿਆਂ ਸਾਰਿਆਂ ਨੂੰ ਜ਼ਰੂਰੀ ਹੁੰਦੇ ਆ। ਇਹ ਪਿੰਕ ਫਲਾਵਰ ਵਾਲਾ, ਉਧਰ ਵਾਈਟ ਫਲਾਵਰ ਸੀ। ਇਹ ਲਗਾਇਆ ਹੋਇਆ ਮੈਂ ਇੱਕ ਗਰੀਨ ਟੀ ਆਪਾਂ ਇਹਦੀ ਬਣਾ ਲਈ ਦੀ ਆ, ਉਹਦੇ ਵਾਸਤੇ ਲਗਾਇਆ ਹੋਇਆ। ਤੁਲਸੀ ਵੀ ਲਗਾਈ ਹੋਈ ਮੈਂ ਤੇ ਇਹ ਵੀ ਲਗਾਇਆ ਹੋਇਆ ਵਾ। ਤੇ ਇਹ ਵੀ ਟਿਕੋਮਾ ਹੀ ਆ। ਇਹਨਾਂ ਨੂੰ ਤੁਸੀਂ ਦੇਖੋ ਤੇਲਾ ਪੈ ਗਿਆ ਤੇ ਹੁਣ ਸਪਰੇਅ ਕਰਨੀ ਪੈਣੀ ਆ ਕਿਉਂਕਿ ਇਹਨਾਂ ਨੂੰ ਔਰਗੈਨਿਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹਨਾਂ ਨੂੰ ਕਿਹੜਾ ਆਪਾਂ ਖਾਣਾ ਆ, ਤੇ ਇਸ ਕਰਕੇ ਇਹਨਾਂ ਵਾਸਤੇ ਤਾਂ ਆਪਾਂ ਕੈਮੀਕਲ ਹੀ ਵਰਤਦੇ ਆ। ਇਹ ਬਿਲਕੁਲ ਛੋਟਾ ਆ ਉਹੀ ਯੂਫੋਰਬੀਆ, ਇਹਨੂੰ ਵੀ ਦੇਖੋ ਤੁਸੀਂ ਤੇਲਾ ਕਿੰਨਾ। ਇਹਦੇ ਪੱਤੇ ਵੀ ਬਿਲਕੁਲ ਛੋਟੇ ਛੋਟੇ ਤੇ ਕੰਡੇ ਇਹਦੇ ਬਰੀਕ ਆ ਬਹੁਤ ਜ਼ਿਆਦਾ। ਇੱਧਰ ਇਹ ਲਗਾਈ ਹੋਈ ਆ ਮੈਂ ਨਿੰਮ। ਨਿੰਮ ਦੇ ਪੱਤੇ ਆਪਾਂ ਵਰਤ ਲਈਦੇ ਆ, ਚਾਹ 'ਚ ਪਾ ਲਈਦੇ ਜਾਂ ਵੈਸੇ ਵੀ ਆਪਾਂ ਥੋੜ੍ਹੇ ਕਦੀ ਕਦੀ ਖਾ ਲਈਦੇ ਆ। ਵੈਸੇ ਖੇਤ ਵਿੱਚ ਵੀ ਬਾਹਰ ਨਿੰਮ ਹੈਗੀ ਆ ਆਪਣੇ। ਇਸ ਤਰ੍ਹਾਂ ਦਾ ਕਲੀਆਂ ਦਾ ਯੈਲੋ, ਇਹ ਮੈਂ ਲਿਆਣ ਕੇ ਹੁਣ ਲਗਾਏ ਆ ਦੋ ਕੁ ਬੂਟੇ ਸਰਕਾਰੀ ਨਰਸਰੀ ਦੇ ਵਿੱਚੋਂ। 20-20 ਰੁਪਏ ਦਾ ਹੁਣ ਬੂਟਾ ਮਿਲ ਜਾਂਦਾ। ਤੁਸੀਂ ਲਿਆਣ ਕੇ ਜ਼ਰੂਰ ਲਗਾਓ ਜੇ ਤੁਹਾਡੇ ਮਿਲ ਜਾਂਦੇ ਸਰਕਾਰੀ ਨਰਸਰੀ ਦੇ ਵਿੱਚ, ਕਿਉਂਕਿ ਕਾਫੀ ਘੱਟ ਰੇਟਾਂ 'ਤੇ ਇਹ ਮਿਲ ਜਾਂਦੇ ਆ। ਇਹ ਮੇਰੇ ਕੋਲ ਨਹੀਂ ਹੈਗੇ ਸੀ ਦੋਨੇ ਤੇ ਇਹ ਮੈਂ ਹੁਣ ਲਗਾਤੇ ਲਿਆਣ ਕੇ ਇੱਧਰ ਇਹ। ਤੇ ਇਹਦੇ ਨਾਲ ਹੀ ਇੱਧਰ ਆਪਣੇ ਫਿਰ ਕੈਕਟਸ ਸਟਾਰਟ ਹੋ ਜਾਂਦੇ ਆ। ਕੈਕਟਸ ਮੇਰੇ ਕੋਲ ਬਹੁਤ ਜ਼ਿਆਦਾ ਹੈ। ਛੱਤ 'ਤੇ ਕਿਸੇ ਦਿਨ ਮੈਂ ਤੁਹਾਨੂੰ ਕੈਕਟਸ ਦਿਖਾਊਂਗੀ। ਮੇਰੇ ਖਿਆਲ 20-25 ਗਮਲੇ ਉੱਥੇ ਮੇਰੇ ਕੋਲ ਕੈਕਟਸ ਦੇ ਹੀ ਆ। ਸਭ ਤੋਂ ਆਸਾਨ ਬੂਟਾ ਮੈਨੂੰ ਕੈਕਟਸ ਦਾ ਲੱਗਦਾ ਤੇ ਫੁੱਲਾਂ ਵਾਸਤੇ ਵੀ ਤੇ ਕੇਅਰ ਵਾਸਤੇ ਵੀ, ਜਿਨ੍ਹਾਂ ਨੂੰ ਕਿ ਨਾ ਪਾਣੀ ਦੇਣ ਦੀ ਲੋੜ ਆ, ਬਸ ਵਿਚਾਰੇ ਇੱਦਾਂ ਹੀ ਇਹ ਸਰਵਾਈਵ ਕਰੀ ਜਾਂਦੇ ਆ। ਤੁਸੀਂ ਦੇਖੋ ਕਿੱਡੇ ਕਿੱਡੇ ਗਮਲੇ ਇਹਨਾਂ ਦੇ ਬਿਲਕੁਲ ਭਰ ਚੁੱਕੇ ਆ। ਕੈਕਟਸ ਦਾ 3-4 ਕਿਲੋ ਦਾ ਹੋ ਚੁੱਕਾ ਹੋਣਾ। ਇਹਦੀ ਕੀ ਉਮਰ ਵੀ ਬਹੁਤ ਜ਼ਿਆਦਾ ਆ, 20-25 ਸਾਲ ਲਗਭਗ ਇਹਦੀ ਉਮਰ ਹੋ ਚੁੱਕੀ ਆ। ਕਦੀ ਕਦੀ ਮੈਨੂੰ ਲੱਗਦਾ ਹੁੰਦਾ ਵੀ ਇਹ ਭਾਰ ਦੇ ਨਾਲ ਕਿਤੇ ਡਿੱਗ ਹੀ ਨਾ ਜਾਵੇ। ਇਹਦੀ ਨਾ ਮੈਂ ਥੋੜ੍ਹੀ ਜਗ੍ਹਾ ਚੇਂਜ ਕਰੂੰਗੀ ਕਿਉਂਕਿ ਇਹਦੀ ਨਾ ਸਾਈਡ ਬਦਲਣੀ ਪੈਂਦੀ, ਜਿੱਧਰ ਧੁੱਪ ਨਹੀਂ ਪੈਂਦੀ ਨਾ, ਉੱਧਰਲੀ ਸਾਈਡ ਤੋਂ ਇਹਦਾ ਕਲਰ ਜਿਹੜਾ ਖਰਾਬ ਹੋਣ ਲੱਗ ਜਾਂਦਾ ਫਿਰ।
ਇਹਦੇ ਨਾਲ ਹੀ ਇੱਧਰ ਵੱਡੇ ਗਮਲਿਆਂ 'ਚ ਵੀ ਕੈਕਟਸ ਹੀ ਲੱਗੇ ਹੋਏ ਆ ਕਾਫੀ ਸਾਰੇ। ਇਹ ਤਾਂ ਗਮਲਾ ਹੀ ਭਰ ਚੱਲਿਆ ਆ। ਇਹ ਵੀ ਕੈਕਟਸ ਮੈਂ ਬਿਲਕੁਲ ਛੋਟਾ ਜਿਹਾ ਲੈ ਕੇ ਆਈ ਸੀ, 3-4 ਇੰਚੀ ਦਾ, ਤੇ ਇਹਦੀ ਵੀ ਹਾਈਟ ਲਗਭਗ 2.5-3 ਫੁੱਟ ਹੋ ਚੁੱਕੀ ਹੁਣ। ਇਹ ਸਭ ਤੋਂ ਪੁਰਾਣਾ ਕੈਕਟਸ ਲਗਭਗ 11 12 11 ਫੁੱਟ ਦਾ ਹੋ ਚੱਲਿਆ। ਦੇਖੋ ਤੁਸੀਂ, ਥੂਅਰ ਦਾ ਬੂਟਾ ਹੈ, ਕਾਫੀ ਜਿਹੜਾ ਮੈਡੀਸਨ ਪਲਾਂਟ ਵੀ ਆ ਇਹ, ਪਰ ਮੈਨੂੰ ਉਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈਗੀ, ਨਾ ਆਪਾਂ ਤੁਹਾਨੂੰ ਦੱਸਣਾ ਹੀ ਚਾਹਾਂਗੇ ਕਿ ਤੁਸੀਂ ਇੱਦਾਂ ਹੀ ਵਰਤ ਲਓ ਇਹਨੂੰ। ਪਰ ਫੰਗਲ ਇਨਫੈਕਸ਼ਨ ਵਾਸਤੇ ਕਾਫੀ ਇਹਦਾ ਜਿਹੜਾ ਦੁੱਧ ਆ, ਉਹਦੀ ਵਰਤੋਂ ਆ, ਉਹ ਕੀਤੀ ਜਾਂਦੀ ਹੈ। ਉਹ ਕਿਸ ਤਰ੍ਹਾਂ ਕਰਦੇ ਆ, ਇਹਦੇ ਬਾਰੇ ਆਪਾਂ ਨੂੰ ਨਹੀਂ ਕੁਛ ਨੌਲੇਜ ਹੈਗੀ। ਇਹਦੇ ਨਾਲ ਹੀ ਆਪਣੇ ਫਿਰ ਸਟਾਰਟ ਹੋ ਜਾਂਦੇ ਦੂਜੇ ਬੂਟੇ, ਆਮ ਪਾਮ ਵਗੈਰਾ ਆ, ਕੁਛ ਗੁਲਾਬ ਆ। ਗੁਲਾਬ ਦੀ ਮੈਂ ਕੱਲ੍ਹ ਕਟਿੰਗ ਕਰ ਦਿੱਤੀ ਸਾਰੀ, ਕਿਉਂਕਿ ਕਾਫੀ ਨਾ ਖਰਾਬ ਹੋ ਰਿਹਾ ਸੀ ਇਹ। ਥੋੜ੍ਹੇ ਹੁਣ ਘੱਟ ਰਹਿ ਗਏ, ਕਿਉਂਕਿ ਮੈਂ ਗਮਲੇ ਨਾ ਥੋੜ੍ਹੇ ਛੱਤ 'ਤੇ ਲੈ ਗਈ ਸੀਗੀ। ਇੱਥੇ ਨਾ ਵਿਹੜੇ ਦੇ ਵਿੱਚ ਫਿਰ ਨਾ ਬਹੁਤ ਜ਼ਿਆਦਾ ਕਈ ਵਾਰੀ ਕੀ ਹੁੰਦਾ ਕਿ ਥੱਲੇ ਨਾ ਕੀਟ ਵਗੈਰਾ ਵੜ ਜਾਂਦੇ ਆ ਬਰਸਾਤਾਂ ਦੇ ਵਿੱਚ, ਇਸ ਕਰਕੇ ਥੋੜ੍ਹੇ ਮੈਂ ਛੱਤ 'ਤੇ ਲੈ ਗਈ ਸੀ। ਆਹ ਮੈਂ ਪਿੱਪਲ ਦਾ ਬੂਟਾ ਹੁਣ ਲਗਾਇਆ, ਇਹਦਾ ਆਪਾਂ ਉਹ ਬਣਾਵਾਂਗੇ, ਇਹਨੂੰ ਥੋੜ੍ਹੇ ਟਾਹਣੀਆਂ ਨੂੰ ਨਾ ਥੱਲੇ ਨੂੰ ਫੋਲਡ ਕਰਕੇ ਬੜੇ ਵਧੀਆ ਇਹਦਾ ਬਣ ਜਾਂਦਾ। ਕੀ ਉਹਨੂੰ ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਕੁਛ ਬਣਾਉਂਦੇ ਹੁੰਦੇ ਇਹਦਾ, ਬਾਅਦ ਵਿੱਚ ਆਪਾਂ ਜਦੋਂ ਬਣਾਵਾਂਗੇ ਫਿਰ ਤੁਹਾਨੂੰ ਦੱਸ ਦਾਂਗੇ। ਦੇਖੋ ਤੁਸੀਂ, ਤਿੱਤਲੀ ਬਹਿ ਗਈ ਆਣ ਕੇ ਯੈਲੋ ਕਲਰ ਦੀ। ਇਹ ਕੁਛ ਮੈਂ ਗਮਲੇ ਇੱਧਰ ਉੱਪਰ ਵੀ ਲਗਾਏ ਹੋਏ ਆ। ਉੱਪਰਲੀ ਸਾਈਡ ਗ੍ਰੀਨ ਨੈਟ ਤੇ ਕਾਫੀ ਲੱਗੇ ਹੋਏ ਸੀਗੇ, ਹੁਣ ਥੋੜ੍ਹੇ ਘੱਟ ਗਏ ਆ, ਕਿਉਂਕਿ ਪਾਣੀ ਨਹੀਂ ਉੱਪਰ ਹੈ ਨਾ ਪੈਂਦਾ ਨਹੀਂ ਹੈਗਾ, ਫਿਰ ਸੁੱਕ ਜਾਂਦੇ ਆ ਬੂਟੇ। ਇਸ ਕਰਕੇ ਫਿਰ ਮੈਂ ਥੱਲੇ ਇੱਥੇ ਟੰਗ ਦਿੱਤੇ, ਮੈਂ ਕਿਹਾ ਚਲੋ ਥੱਲੇ ਹੀ ਲਾ ਦਿੰਦੇ ਆ, ਪਾਣੀ ਪਾਉਣਾ ਥੋੜ੍ਹਾ ਆਸਾਨ ਰਹਿੰਦਾ। ਤਾਂ ਉੱਪਰ ਪਾਣੀ ਪਾਉਣਾ ਬਹੁਤ ਔਖਾ ਹੁੰਦਾ, ਪਾਣੀ ਰੋਜ਼ ਪਾਉਣਾ ਪੈਂਦਾ ਗਰਮੀ 'ਚ, ਅਤੇ ਫਿਰ ਪਹਿਲਾਂ ਤਾਂ ਲਾਓ, ਪੌੜੀ ਲਾਓ, ਫਿਰ ਕਿਤੇ ਪਾਣੀ ਪੈਂਦਾ। ਇਸ ਕਰਕੇ ਫਿਰ ਮੈਂ ਥੱਲੇ ਹੀ ਲਿਆਈ ਸੀ। ਇਹ ਮੈਂ ਟਾਹਣੀਆਂ ਲਿਆਣ ਕੇ ਕਿਤੇ ਉਹ ਲਾਈਆਂ ਸੀ, ਪਤਾ ਨਹੀਂ ਇਹ ਬੂਟਾ ਕਿਸ ਚੀਜ਼ ਦਾ ਆ। ਮੈਨੂੰ ਫਲੀਆਂ ਲੱਗ ਰਹੀਆਂ ਆ, ਪਰ ਜਦੋਂ ਲੱਗੂਗਾ ਉਦੋਂ ਹੀ ਪਤਾ ਲੱਗੂ। ਕਿਤੇ ਉਹ ਇੱਦਾਂ ਹੀ ਕਟਿੰਗ ਤੋੜ ਕੇ ਲਿਆਂਦੀ, ਲਿਆਣ ਕੇ ਗਮਲੇ 'ਚ ਲਾਤੀ ਅਤੇ ਉਹ ਹਰੀ ਹੋ ਗਈ। ਜੇ ਤੁਹਾਨੂੰ ਪਤਾ ਵੀ ਕਿਸ ਚੀਜ਼ ਦਾ ਬੂਟਾ ਤਾਂ ਮੈਨੂੰ ਕਮੈਂਟ ਕਰ ਦਿਓ, ਮੈਨੂੰ ਨਹੀਂ ਪਰ ਇਹਦੇ ਬਾਰੇ ਪਤਾ। ਇਹ ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ, ਅਤੇ ਸ਼ਾਮਾਂ ਨੂੰ ਆਪਾਂ ਤੁਹਾਨੂੰ ਉੱਪਰ ਆਪਣਾ ਆਹ ਦੋ ਬੂਟੇ ਮੈਂ ਲੈ ਕੇ ਆਈ ਹਾਂ, ਇਹ ਲਗਾਉਣੇ ਆ। ਇੱਕ ਅੰਬ ਦਾ ਵਾ ਅਤੇ ਇੱਕ ਆਹ ਵਾਲਾ ਹੈਗਾ ਵਾ ਵਾਟਰ ਐਪਲ। ਕਿਹੜੇ ਕਲਰ ਦਾ ਇਹਦੇ ਬਾਰੇ ਤਾਂ ਨਹੀਂ ਕੋਈ ਨੌਲੇਜ। ਜਦੋਂ ਲੱਗੂਗੇ ਵਾਟਰ ਐਪਲ, ਪਤਾ ਨਹੀਂ ਪੰਜਾਬ 'ਚ ਲੱਗਦੇ ਵੀ ਆ ਜਾਂ ਨਹੀਂ ਲੱਗਦੇ, ਇਹਦੇ ਬਾਰੇ ਵੀ ਮੈਨੂੰ ਨਹੀਂ ਪਤਾ। ਜੇ ਲੱਗਣਗੇ ਤਾਂ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।